ਕਹਿੰਦੇ ਦੁਨੀਆ ਦਾ ਦੁੱਖ ਦੇਖ ਦੇਖ ਦਿਲ ਦਬਦਾ ਦਬਦਾ ਜਾਂਦਾ ਤੇ ਅੰਦਰਲਾ ਪੰਘਰ ਵਗ ਤੁਰਦਾ ਤੇ ਨੈਣੋਂ ਨੀਰ ਵਹਾਂਦਾ। ਫਿਰ ਵੀ ਦਰਦ ਘਟੇ ਨਾ ਜੱਗ ਦਾ ਭਾਵੇਂ ਆਪਾ ਵਾਰੋ, ਪਰ ਪੱਥਰ ਨਹੀਂ ਬਣਿਆ ਜਾਂਦਾ ਤੇ ਦਰਦ ਵੇਖ ਦੁੱਖ ਆਉਂਦਾ। ਪੰਜਾਬ ਦੇ ਵਿੱਚ ਇਸ ਟਾਈਮ ਹੜ੍ਹਾਂ ਦੀ ਸਥਿਤੀ ਬਣੀ ਹੋਈ ਆ ਤੇ ਪਰ ਇਹਨਾਂ ਹੜ੍ਹਾਂ ਦੇ ਆ ਜਿਹੜੇ ਹਰੇਕ ਬੰਦੇ ਵਾਸਤੇ ਆਪਦੇ ਆਪਦੇ ਮਾਇਨੇ ਹੈਗੇ ਆ। ਕਿਸੇ ਵਾਸਤੇ ਇਹ ਹੜ੍ਹ ਆ ਜਿਹੜੇ ਉਹ ਬਹੁਤ ਵੱਡੀ ਮੁਸੀਬਤ ਬਣੇ ਹੋਏ ਆ, ਕਿਸੇ ਦੀ ਫਸਲਬਾੜੀ ਰੁੜ੍ਹ ਗਈ, ਕਿਸੇ ਦੀ ਜਾਨ ਤੇ ਬਣੀ ਹੋਈ ਆ, ਬੜਾ ਕੁਝ ਹੋ ਰਿਹਾ ਹੈਗਾ। ਜੇਕਰ ਹੁਣ ਤੱਕ ਦੀਆਂ ਸਾਰੀਆਂ ਰਿਪੋਰਟਾਂ ਵੀ ਦੇਖੀਏ ਤਾਂ ਪੰਜਾਬ ਦੇ ਵਿੱਚ ਲਗਭਗ ਆ ਜਿਹੜਾ ਉਹ 3000 ਤੋਂ ਪਲੱਸ ਆ ਜਿਹੜੀ ਕਰੋੜ ਦੀ ਫਸਲ ਆ ਜਿਹੜੀ ਉਹ ਖਰਾਬ ਹੋ ਚੁੱਕੀ ਆ। ਤੇ ਇਸ ਤੋਂ ਇਲਾਵਾ ਜਿਹੜਾ 500 ਤੋਂ 600 ਦੇ ਲਗਭਗ ਪਸ਼ੂ ਆ ਜਿਹੜੇ ਉਹ ਮਰ ਚੁੱਕੇ ਆ। 32 ਤੋਂ ਵੱਧ ਲੋਕਾਂ ਦੀ ਜਿਹੜੀ ਮੌਤ ਦੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆਈਆਂ। ਕੁਝ ਲੋਕ ਆ ਜਿਹੜੇ 4-5 ਦੇ ਕਰੀਬ ਆ ਜਿਹੜੇ ਇਹਨਾਂ ਹੜ੍ਹਾਂ ਦੇ ਦੌਰਾਨ ਰੁੜ੍ਹ ਗਏ, ਉਹ ਹਾਲ ਤੀਕ ਆ ਜਿਹੜੇ ਉਹ ਲੱਭੇ ਨਹੀਂ ਜਾ ਚੁੱਕੇ ਗੇ। ਪਰ ਕੁਝ ਲੋਕਾਂ ਵਾਸਤੇ ਇਹ ਹੜ੍ਹ ਆ ਜਿਹੜੇ ਉਹ ਇੱਕ ਤਰ੍ਹਾਂ ਦਾ ਅਵਸਰ ਵੀ ਬਣ ਕੇ ਆ ਰਹੇ ਹੈਗੇ ਆ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਸ ਟਾਈਮ ਆ ਜਿਹੜਾ ਉਹ ਫੋਟੋ ਸ਼ੂਟ ਕਰਨ ਦਾ ਮੌਕਾ ਮਿਲ ਰਿਹਾ ਹੈਗਾ। ਬਹੁਤ ਸਾਰੇ ਚੈਨਲਾਂ ਵਾਸਤੇ ਇਹ ਹੜ੍ਹ ਆ ਜਿਹੜੇ ਉਹ TRP ਵਧਾਉਣ ਦਾ ਜਿਹੜਾ ਉਹ ਕਾਰਨ ਬਣੇ ਹੋਏ ਆ ਤੇ ਉਹਨਾਂ ਵਾਸਤੇ ਆਪਦਾ ਜਿਹੜੀ ਉਹ ਅਵਸਰ ਬਣੀ ਹੋਈ ਆ। ਇਸੇ ਤਰੀਕੇ ਦੇ ਨਾਲ ਆ ਜਿਹੜਾ ਉਹ ਲੀਡਰਾਂ ਵਾਸਤੇ, ਜੋ ਵਿਰੋਧੀ ਧਿਰ ਹੈਗੀ ਆ, ਉਹਨਾਂ ਵਾਸਤੇ ਵੀ ਕਿਤੇ ਨਾ ਕਿਤੇ 2027 ਦੇ ਦੌਰਾਨ ਆ ਜਿਹੜਾ ਕਿਤੇ ਨਾ ਕਿਤੇ ਮਾੜੇ ਮੋਟੇ ਢਕਵੰਜ ਕਰਕੇ ਵੋਟਾਂ ਕੈਸ਼ ਕਰਨ ਦੀ 2027 ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਭਾਵੇਂ ਸੱਤਾਧਾਰੀ ਧਿਰ ਨੇ ਜਿਹੜਾ ਇਸ ਸਮੇਂ ਦੇ ਦੌਰਾਨ ਉਸ ਪੱਧਰ ਦੇ ਉਪਰਾਲੇ ਨਹੀਂ ਕੀਤੇ ਗਏ, ਪਰ ਫਿਰ ਵੀ ਆ ਜਿਹੜਾ ਸਾਡੇ ਪੰਜਾਬ ਦੇ CM Sardar Bhagwant Singh ਮਾਨ ਵੀ ਆ ਜਿਹੜਾ ਉਹ ਫੋਟੋ ਸ਼ੂਟ ਦੇ ਵਿੱਚ ਉਲਝੇ ਹੋਏ ਆ। ਅਲੱਗ-ਅਲੱਗ ਐਂਗਲ ਤੋਂ ਜਿਹੜੇ ਉਹ ਕੈਮਰੇ ਲਗਾ ਕੇ ਆਪਣੇ ਹੀ ਵਰਕਰਾਂ ਦੇ ਗਲਾਂ ਦੇ ਨਾਲ ਲੱਗ-ਲੱਗ ਕੇ ਭੁੱਬਾਂ ਮਾਰਦੇ ਹੋਏ, ਰੋਂਦੇ ਹੋਏ ਨਜ਼ਰ ਆ ਰਹੇ ਹੈਗੇ ਆ ਤੇ ਕਿਤੇ ਬੈਠ ਕੇ ਡਰਾਮੇਬਾਜ਼ੀ ਕਰ ਰਹੇ ਹੈਗੇ ਆ, ਹੱਥਾਂ ਤੇ ਰੱਖ ਰੱਖ ਕੇ ਰੋਟੀਆਂ ਖਾ ਰਹੇ ਹੈਗੇ ਆ। ਰੋਟੀਆਂ ਭਾਵੇਂ ਤੁਸੀਂ ਕਿਤੇ ਮਰਜ਼ੀ ਖਾਓ, ਪਰ ਗੱਲ ਇਹ ਹੈਗੀ ਆ ਵੀ ਜੋ ਲੋਕ ਆਮ ਲੋਕਾਂ ਤੀਕ ਜੋ ਸਹਾਇਤਾਵਾਂ ਪਹੁੰਚਣੀਆਂ ਚਾਹੀਦੀਆਂ ਸੀਗੀਆਂ, ਉਹ ਹਾਲ ਤੀਕ ਨਾ ਪਹੁੰਚੀਆਂ ਤੇ ਨਾ ਹੀ ਪਹੁੰਚ ਰਹੀਆਂ ਹੈਗੀਆਂ। ਪਰ ਭਾਵੇਂ ਅਸੀਂ ਜਿੱਥੇ ਵੀ ਕਵਰੇਜ ਕਰਕੇ ਆਏ ਆ, ਉਹਨਾਂ ਕਵਰੇਜ ਦੇ ਦੌਰਾਨ ਆ ਜਿਹੜਾ ਕੁਛ ਕੁ ਅਸੀਂ ਜੋ ਕੁਛ ਦੇਖਿਆ ਹੈਗਾ, ਜੋ ਤਜਰਬਾ ਹੋਇਆ ਹੈਗਾ ਸਾਨੂੰ, ਉਹ ਤਜਰਬਾ ਤੁਹਾਡੇ ਨਾਲ ਸਾਂਝਾ ਕਰਨ ਦੇ ਲਈ ਆ ਜਿਹੜੀ ਇਹ ਵੀਡੀਓ ਬਣਾ ਰਹੇ ਹੈਗੇ ਆ। ਅਸੀਂ ਆ ਜਿਹੜਾ ਜ਼ਿਆਦਾ ਦੂਰ ਤੀਕ ਨਹੀਂ ਜਾ ਸਕੇਗੇ, ਸਾਡਾ ਏਰੀਆ ਕਿਉਂਕਿ ਸਾਧਨ ਸਾਡੇ ਕੋਲੇ ਸੀਮਤ ਜੇ ਆ। ਮੋਟਰਸਾਈਕਲ ਆ, ਮੋਟਰਸਾਈਕਲ ਤੇ ਵੱਧ ਤੋਂ ਵੱਧ ਫਿਰੋਜ਼ਪੁਰ ਤੀਕ ਜਾਇਆ ਜਾ ਸਕਦਾ, ਇੱਧਰ ਬਾਰਡਰ ਏਰੀਏ ਦੇ ਵਿੱਚ ਜਾਂ ਫਿਰ ਫਾਜ਼ਿਲਕਾ ਬਾਰਡਰ ਏਰੀਏ ਦੇ ਉੱਤੇ ਜਾਇਆ ਜਾ ਸਕਦਾ ਹੈਗਾ। ਸਾਡਾ ਸੰਪਰਕ ਆ ਜਿਹੜਾ ਉਹ ਇਹਨਾਂ ਦੋਵਾਂ ਥਾਵਾਂ ਦੇ ਉੱਤੇ ਹੀ ਰਿਹਾ ਹੈਗਾ ਪਿਛਲੇ ਦਿਨਾਂ ਦੇ ਦੌਰਾਨ। ਪਰ ਇਹਨਾਂ ਦੋਵਾਂ ਥਾਵਾਂ ਦੇ ਉੱਤੇ ਅਸੀਂ ਦੇਖਿਆ ਹੈਗਾ ਕਿ ਜੋ ਵੱਡੇ ਪੱਧਰ ਦੇ ਉੱਤੇ ਸਰਕਾਰੀ ਸਹਾਇਤਾ ਮਿਲਣੀ ਚਾਹੀਦੀ ਸੀ, ਉਹ ਤਾਂ ਕਿਸੇ ਨੂੰ ਚਲੋ ਨਹੀਂ ਮਿਲੀਗੀ, ਪਰ ਜੋ ਲੋਕਾਂ ਦੁਆਰਾ ਵੀ ਰਾਹਤ ਸਮੱਗਰੀ ਹੈ ਜਿਹੜੀ ਉਹ ਪਹੁੰਚਾਈ ਜਾ ਰਹੀ ਹੈਗੀ। ਅਸੀਂ ਕੱਲ੍ਹ ਹੀ ਦੇਖਿਆ ਹੈਗਾ ਕਾਵਾਂ ਵਾਲੀ ਪੱਤਨ ਤੇ ਉਹ ਪਹਿਲਾਂ ਪ੍ਰਸ਼ਾਸਨ ਆ ਜਿਹੜਾ ਆਪਦੇ ਅੰਡਰ ਕਰਦਾ, ਉਸ ਦੇ ਉੱਤੇ ਪ੍ਰੋਪਰ ਨੰਬਰਿੰਗ ਲੱਗ ਰਹੀ ਹੈ, ਫੇਰ ਆ ਜਿਹੜਾ ਉਸ ਨੂੰ ਲੋਕਾਂ ਦੀ ਕੀਤੀ ਹੋਈ ਸਹਾਇਤਾ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਸਰਕਾਰੀ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈਗਾ। ਸੋ ਇੰਨੀ ਨਖਿੱਧ ਤੇ ਨਿਕੰਮੀ ਸਰਕਾਰ ਆ ਜਿਹੜੀ ਉਹ ਸਾਬਤ ਹੋ ਰਹੀ ਹੈ, ਲੋਕਾਂ ਦੀ ਉਸ ਪੱਧਰ ਦੇ ਉੱਤੇ ਬਾਂਹ ਨਹੀਂ ਫੜੀ ਜਾ ਰਹੀ। ਜਿਹੜੇ ਕੱਲ੍ਹ ਕਾਵਾਂ ਵਾਲੀ ਪੱਤਨ ਦੇ ਉੱਤੇ ਅਸੀਂ ਜਾ ਕੇ ਆਏ ਆ, ਅਸੀਂ ਉੱਥੇ ਦੇਖਿਆ ਕਿ ਬਹੁਤ ਸਾਰੇ ਲੋਕ ਆ ਜਿਹੜੇ ਮਦਦ ਕਰਨ ਵੀ ਜਾਂਦੇ ਆ, ਉਹਨਾਂ ਨੂੰ ਵੀ ਜਿਹੜਾ ਪੁਲਿਸ ਵਾਰੀ-ਵਾਰੀ ਸੀਟੀਆਂ ਮਾਰ ਰਹੀ ਆ, ਦੌਕੇ ਮਾਰ ਰਹੀ ਆ, ਪਿੱਛੇ ਹੋ ਜਾਓ, ਆਹ ਹੋ ਜਾਓ, ਫਲਾਨਾ ਹੋ ਜਾਓ। ਮਤਲਬ ਪੁਲਿਸ ਫਿਰ ਸਿਰਫ ਸਿਰਫ ਦੌਕੇ ਮਾਰ ਰਹੀ ਆ, ਹੋਰ ਕੁਝ ਨਹੀਂ ਕਰ ਰਹੀ ਗੀ। ਉੱਥੋਂ ਜੋ ਦਰਿਆ ਹੈਗਾ, ਦਰਿਆ ਦਾ ਵਹਾਅ ਆ ਜਿਹੜਾ ਬਹੁਤ ਜ਼ਿਆਦਾ ਚੜ੍ਹਿਆ ਹੋਇਆ, ਤੇ ਉੱਥੋਂ ਇਦੂੰ ਅਗਲੇ ਲਾਗਲੀ ਸਾਈਡ ਆ ਜਿਹੜਾ ਕਾਵਾਂ ਵਾਲੀ ਪੱਤਨ ਤੋਂ ਅਗਲੀ ਸਾਈਡ ਜਿੰਨੇ ਵੀ 12-13 ਪਿੰਡ ਹੈਗੇ ਆ, ਕੁਛ ਢਾਣੀਆਂ ਹੈਗੀਆਂ, ਉਹ ਲੱਗਦੀਆਂ ਹੈਗੀਆਂ, ਪਰ ਪੁਲ ਦੇ ਨਾਲ ਜੋ ਦਰਿਆ ਦੇ ਵਿੱਚ ਕੇਲੀ ਵੀ ਰੁੜ੍ਹ ਕੇ ਆ ਰਹੀ ਹੈਗੀ ਆ, ਉਸ ਨੂੰ ਵੀ ਆ ਜਿਹੜਾ ਉਹ ਸਾਫ਼ ਨਹੀਂ ਕੀਤਾ ਜਾ ਰਿਹਾ ਹੈਗਾ। ਜੋ ਪਸ਼ੂ ਜਾਂ ਕੁੱਤੇ ਵਗੈਰਾ ਮਰੇ ਹੋਏ ਆ ਰਹੇ ਹੈਗੇ, ਉਹਨਾਂ ਨੂੰ ਵੀ ਆ ਜਿਹੜਾ ਉਹ ਸਾਫ਼ ਨਹੀਂ ਕੀਤਾ ਜਾ ਰਿਹਾ। ਭਾਵੇਂ NDRF ਦੀਆਂ ਟੀਮਾਂ ਲੱਗੀਆਂ ਹੈਗੀਆਂ, ਪਰ ਅਸੀਂ ਕੋਈ ਵੀ NDRF ਦੀ ਟੀਮ ਆ ਜਿਹੜੀ ਉਹ ਦਰਿਆ ਦੇ ਵਿੱਚ ਨਾ ਤਾਂ ਸਫਾਈ ਕਰਦੀ ਦੇਖੀ ਹੈਗੀ ਆ। ਤੇ ਤੁਹਾਨੂੰ ਦੱਸ ਦਈਏ ਕਿ ਇੱਕ ਇਹ ਵੀ ਤਰਾਸਦੀ ਹੈਗੀ, ਜਿੰਨੇ ਵੀ ਉਧਰ ਪਿੰਡਾਂ ਦੇ ਲੋਕ ਹੈਗੇ ਆ, ਉਹਨਾਂ ਪਿੰਡਾਂ ਦੇ ਲੋਕਾਂ ਨੂੰ ਇੱਕ ਹੀ ਕਿਸ਼ਤੀ ਆ ਜਿਹੜੀ ਉਹ ਮੁਹੱਈਆ ਕਰਵਾਈ ਗਈ ਹੈ, ਜੋ ਕਿ ਦਰਿਆ ਦੇ ਦੂਜੇ ਪਾਸੇ ਆ, ਤੇ ਉਰਲੇ ਪਾਸੇ ਆ ਜਿਹੜੀਆਂ ਦੋ ਕਿਸ਼ਤੀਆਂ ਜਿਹੜੀਆਂ ਉਹ ਵੈਸੇ ਹੀ ਖੜੀਆਂ ਹੋਈਆਂ, ਉਹਨਾਂ ਦਾ ਕੋਈ ਫਾਇਦਾ ਨਹੀਂ ਹੋ ਰਿਹਾ ਹੈਗਾ ਲੋਕਾਂ ਨੂੰ। ਭਾਵੇਂ ਕਿਹਾ ਇਹ ਜਾ ਰਿਹਾ ਹੈਗਾ ਕਿ ਉਹ ਐਮਰਜੈਂਸੀ ਦੇ ਲਈ ਰੱਖੀਆਂ ਹੋਈਆਂ, ਪਰ ਹੜ੍ਹਾਂ ਤੋਂ ਵੱਧ ਐਮਰਜੈਂਸੀ ਹੈ ਜਿਹੜੀ ਉਹ ਹੋਰ ਕੁਝ ਵੀ ਨਹੀਂ ਹੋ ਸਕਦੀ ਹੈਗੀ। ਪਰ ਉੱਥੇ ਜਿਹੜਾ ਵੱਡੇ ਪੱਧਰ ਦੇ ਉੱਤੇ ਸਮਾਨ ਤਾਂ ਜਾ ਰਿਹਾ ਹੈਗਾ, ਲੋਕੀ ਆਪ ਮੁਹਾਰੇ ਸੇਵਾ ਕਰਨ ਦੇ ਲਈ ਜਾ ਵੀ ਰਹੇ ਹੈਗੇ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਜਾ ਰਿਹਾ। ਭਾਵੇਂ ਚਲੋ ਇੱਕ ਗੱਲ ਹੈਗੀ ਹੈ ਵੀ ਸੇਫਟੀ ਵੀ ਹੈਗੀ ਆ, ਪਰ ਇੰਨੀ ਤਰਾਸਦੀ, ਇੰਨੀ ਨਲਾਇਕੀ ਆ ਸਰਕਾਰ ਦੀ ਕਿ ਉੱਥੇ ਜੋ ਜਿੰਨਾ ਵੀ ਰਾਸ਼ਨ ਪਹੁੰਚਣਾ ਹੈਗਾ, ਉੱਥੇ ਰਾਸ਼ਨ ਪਹੁੰਚਾਉਣ ਦੇ ਲਈ ਆ ਜਿਹੜੀਆਂ ਬੋਟਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਪਰ ਉੱਥੇ ਬੋਟਾਂ ਜਿਹੜੀਆਂ ਉਹ ਬਿਲਕੁਲ ਨਾ ਮਾਤਰ ਹੀ ਆ, ਸਿਰਫ ਦੋ ਤਾਂ ਖੜੀਆਂ ਹੈਗੀਆਂ, ਕੋਈ ਦੋ ਤਿੰਨ ਹੋਰ ਚੱਲ ਰਹੀਆਂ ਹੈਗੀਆਂ। ਤੇ ਕੱਲ੍ਹ ਫੇਰ ਵੀ ਆ ਜਿਹੜਾ ਉਹ ਪੰਜਾਬ ਦੇ ਕੁਝ ਕਲਾਕਾਰਾਂ ਨੇ, ਹਰਜੀਤ ਹਰਮਨ, ਦੀਪ ਢਿੱਲੋਂ, ਵੀਰ ਸੁਖਵੰਤ, ਰਵਿੰਦਰ ਗਰੇਵਾਲ, ਉਹਨਾਂ ਨੇ ਆ ਜਿਹੜਾ ਕੱਲ੍ਹ ਤਿੰਨ ਚਾਰ ਉੱਥੇ ਕਿਸ਼ਤੀਆਂ ਜਿਹੜੀਆਂ ਉਹ ਮੁਹੱਈਆ ਕਰਵਾਈਆਂ ਜੋ ਇੰਜਣ ਤੇ ਚੱਲਦੀਆਂ ਹੈਗੀਆਂ। ਪਰ ਫੇਰ ਵੀ ਆ ਜਿਹੜਾ ਦੇਖੋ ਵੱਡੇ ਪੱਧਰ ਦੇ ਉੱਤੇ ਸਰਕਾਰ ਨੇ ਜੋ ਕਦਮ ਚੁੱਕਣੇ ਸੀਗੇ ਉਹ ਚੁੱਕੇ ਨਹੀਂ ਜਾ ਰਹੇਗੇ। ਤੇ ਇਸ ਸਮੇਂ ਦੇ ਦੌਰਾਨ ਆ ਜਿਹੜਾ, ਕਿਉਂਕਿ ਜਿਹੜੇ ਬਚੇ ਖੁਚੇ ਲੀੜੇ ਸੀਗੇ ਸਰਕਾਰ ਦੇ, ਉਹ ਇਹਨਾਂ ਹੜ੍ਹਾਂ ਨੇ ਬਿਲਕੁਲ, ਇਹ ਸਰਕਾਰ ਬਿਲਕੁਲ ਕਹਿ ਦਈਏ ਕਿ ਲੀੜਿਆਂ ਰਹਿਤ ਕਰਤੀ ਹੈਗੀ ਆ। ਤੇ ਇਹ ਸਰਕਾਰ ਬਿਲਕੁਲ ਆ ਜਿਹੜੀ ਹੁਣ ਪੂਰਨ ਤੌਰ ਦੇ ਉੱਤੇ ਨੰਗੀ ਹੋ ਚੁੱਕੀ ਆ। ਤੇ ਤੁਹਾਨੂੰ ਦੱਸ ਦਈਏ ਕਿ ਇਸ ਸਰਕਾਰ ਦੇ ਬਿਲਕੁਲ ਪੋਲ ਖੁੱਲ੍ਹ ਚੁੱਕੀ ਆ, ਕੱਖ ਵੀ ਨਹੀਂ ਕੀਤਾ ਇਸ ਸਰਕਾਰ ਨੇ, ਸਿਰਫ ਸਿਰਫ ਡਰਾਮੇ ਕੀਤੇ ਜਾ ਰਹੇ ਹੈਗੇ ਆ। ਕਦੇ ਕਿਸੇ ਮਾਮਲੇ ਦੇ ਵਿੱਚ ਉਲਝਾਇਆ ਜਾ ਰਿਹਾ, ਕਦੇ ਕਿਸੇ ਮਾਮਲੇ ਦੇ ਵਿੱਚ ਉਲਝਾਇਆ ਜਾ ਰਿਹਾ ਹੈਗਾ।
ਜੇਕਰ ਦੇਖੀਏ ਤਾਂ ਪਿਛਲੇ ਸਮੇਂ ਦੇ ਦੌਰਾਨ ਭਾਵੇਂ ਇਹ ਗੱਲ ਆਖੀ ਜਾ ਰਹੀ ਸੀ ਕਿ ਮੁਰਗੀ ਤੱਕ ਦਾ ਮੁਆਵਜ਼ਾ ਦੇਵਾਂਗੇ, ਪਰ ਉਹ ਮੁਆਵਜ਼ਾ ਵੀ ਹੈ ਜਿਹੜਾ ਉਹ ਜਦੋਂ ਅਸੀਂ ਰਿਪੋਰਟਾਂ ਕੀਤੀਆਂ ਤਾਂ ਕਿਹਾ ਜਾ ਰਿਹਾ ਹੈ ਕਿ ਮਸਾਂ 6500 ਪਰ ਏਕੜ ਆ ਜਿਹੜਾ ਉਹ ਕਿੱਲੇ ਦਾ ਮੁਆਵਜ਼ਾ ਮਿਲਣਾ ਹੈਗਾ। ਤੇ ਪਰ ਤੁਹਾਨੂੰ ਦੱਸ ਦਈਏ ਕਿ 4000, 4500 ਜਾਂ 5000 ਦੇ ਕਰੀਬ ਤਾਂ ਝੋਨੇ ਦੀ ਲਵਾਈ ਹੀ ਪੈ ਜਾਂਦੀ ਹੈਗੀ ਆ। ਤਾਂ ਅਜਿਹੇ ਸਮੇਂ ਦੇ ਦੌਰਾਨ ਆ ਜਿਹੜਾ ਸਰਕਾਰ ਦੇ ਸਾਰੇ ਸਾਰੇ ਦਾਅਵੇ ਆ ਜਿਹੜੇ ਉਹ ਖੋਖਲੇ ਹੋ ਜਾਂਦੇ ਆ। ਪਰ ਤੁਹਾਨੂੰ ਦੱਸ ਦਈਏ, ਭਾਵੇਂ ਇਹ ਇਨਕਲਾਬ ਵਾਲੀ ਸਰਕਾਰ ਸੀਗੀ, ਬਦਲਾਅ ਵਾਲੀ ਸਰਕਾਰ ਸੀ, ਪਰ ਇਸ ਬਦਲਾਅ ਵਾਲੀ ਸਰਕਾਰ ਦਾ ਲੋਕਾਂ ਨੂੰ ਕੱਖ ਵੀ ਫਾਇਦਾ ਨਹੀਂ ਹੋਇਆਗਾ। ਇਸ ਸਮੇਂ ਦੇ ਦੌਰਾਨ ਇੱਕ ਸ਼ੇਅਰ ਯਾਦ ਆਉਂਦਾ ਹੈਗਾ ਕਿ ਭਾਵੇਂ ਲੋਕਾਂ ਨੇ ਬਹੁਤ ਵੱਡੇ ਇਹ ਹੈਗਾ ਕਿ ਲੋਕਾਂ ਨੇ ਬਹੁਤ ਮਾਣ ਦੇ ਨਾਲ ਵੋਟਾਂ ਪਾਈਆਂ ਸੀ, ਪਰ ਤੁਹਾਨੂੰ ਦੱਸ ਦਈਏ ਕਿ ਰਾਜ ਕਿਸੇ ਦਾ ਵੀ ਆ ਜਾਵੇ, ਧੋਣੇ ਧੋ ਲਏ ਜਾਂਦੇ ਨੇ ਤੇ ਵੱਟਾਂ ਤੋਂ ਘਾਹ ਖੋਤਦਿਆਂ ਦੇ ਖੁਰਪੇ ਖੋਹ ਲਏ ਜਾਂਦੇ ਨੇ। ਇਹ ਸਰਕਾਰ ਵੀ ਵੱਟਾਂ ਤੋਂ ਘਾਹ ਖੋਤਣ ਵਾਲਿਆਂ ਦੇ ਖੁਰਪੇ ਤੋਂ ਖੋਹਣ ਵਾਲੀ ਸਰਕਾਰ ਹੈਗੀ ਆ। ਜਿਹੜੀ ਰਾਹਤ ਸਮੱਗਰੀ ਮਿਲ ਵੀ ਰਹੀ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਮੂਹਰਲੇ ਚੌਧਰੀ ਹੀ ਖਾ ਰਹੇ ਹੈਗੇ ਆ। ਜੋ ਗਰੀਬ ਤਬਕਾ ਹੈਗਾ, ਉਸ ਤਬਕੇ ਤੀਕ ਹਲੇ ਵੀ ਉਹ ਰਾਹਤ ਸਮੱਗਰੀ ਹੈ ਜਿਹੜੀ ਉਹ ਪਹੁੰਚ ਨਹੀਂ ਰਹੀਗੀ। ਸਾਨੂੰ ਕਾਫੀ ਸਾਰੇ ਫੋਨ ਆਏ ਆ ਵੀ ਸਾਡੇ ਤੀਕ ਰਾਹਤ ਸਮੱਗਰੀ ਜਿਹੜੀ ਉਹ ਪਹੁੰਚ ਨਹੀਂ ਪਾ ਰਹੀਗੀ। ਸਾਡੇ ਕੋਲੇ ਵੀ ਸੀਮਤ ਸਾਧਨ ਆ, ਅਸੀਂ ਉੱਥੇ ਜਾ ਕੇ ਪ੍ਰੋਪਰ ਕਵਰੇਜ ਆ ਜਿਹੜੀ ਉਹ ਨਹੀਂ ਕਰ ਸਕਦੇਗੇ। ਹਾਂ, ਜੇਕਰ ਸਪੋਕਸਮੈਨ ਵਰਗਾ ਚੈਨਲ ਹੁੰਦਾ, ਕਿਉਂਕਿ ਕੱਲ ਉਹਨਾਂ ਵਾਸਤੇ ਸਪੈਸ਼ਲ ਸਰਕਾਰੀ ਬੋਟਾਂ ਗਈਆਂ, ਉਹਨਾਂ ਨੇ ਉਹ ਦਿਖਾਉਣਾ ਹੁੰਦਾ ਕਿ ਦੇਖੋ ਜੀ ਪ੍ਰਸ਼ਾਸਨ ਕੰਮ ਕਰ ਰਿਹਾ ਹੈਗਾ, ਆਹ ਕਰ ਰਿਹਾ ਹੈਗਾ, ਭਾਵੇਂ ਲੋਕਾਂ ਦਾ ਰਾਸ਼ਨ ਲੋਕਾਂ ਨੂੰ ਵੰਡਿਆ ਜਾ ਰਿਹਾ ਹੈਗਾ, ਪਰ ਉਸ ਦੇ ਉੱਤੇ ਸਰਕਾਰੀ ਠੱਪੇ ਲਾ ਲਾ ਕੇ ਵੰਡਿਆ ਜਾ ਰਿਹਾ ਹੈਗਾ। ਕਿਤੇ ਨਾ ਕਿਤੇ ਇਹਨਾਂ ਹੜ੍ਹਾਂ ਦੇ ਦੌਰਾਨ ਆ ਜਿਹੜਾ ਬੜਾ ਕੁਛ ਆ ਜਿਹੜਾ ਉਹ ਦੇਖਣ ਨੂੰ ਸਾਹਮਣੇ ਆਇਆ, ਲੋਕਾਂ ਦੀ ਸੇਵਾ ਭਾਵਨਾ ਦੇਖਣ ਨੂੰ ਸਾਹਮਣੇ ਆਈ, ਕੁਝ ਜਿਹੜੇ ਬੇਈਮਾਨ ਪੰਜਾਬੀ ਹੈਗੇ ਆ ਉਹਨਾਂ ਦੀ ਬੇਈਮਾਨਤਾ ਦੇਖਣ ਨੂੰ ਸਾਹਮਣੇ ਆਈ, ਜੋ ਬੇਕਾਰ ਲੀਡਰ ਹੈਗੇ ਆ ਉਹ ਕਿੰਨੇ ਕੁ ਬੇਕਾਰ ਆ, ਕਿੰਨੇ ਕੁ ਹੱਦ ਤੀਕ ਬੇਕਾਰ ਆ, ਉਹ ਸਭ ਕੁਛ ਆ ਜਿਹੜਾ ਸਾਹਮਣੇ ਆਇਆ ਹੈਗਾ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।